ਭਾਈ ਮਿੱਤਰੋ, ਮੇਲਾ ਦੇਖਣ ਆਏ ਆ ਟਾਂਡੇ, ਮੇਲਾ ਚੈੱਕ ਕਰਦੇ ਆ। ਲੈ ਵੀ ਟਿਕਟਾਂ ਲੈ ਲਈਆਂ।
ਹਾਂਜੀ, ਹੈਲੋ ਬੁਲਾ ਲਾ।
ਮਿਲਾ ਮਿਲਾ। ਛੇ ਜਣੇ।
ਨਾਮ ਤਾਂ ਭਾਈ ਫੋਨ ਇੱਕ ਸਾਹਮਣੇ ਬਹੁਤ।
ਓਕੇ, ਆਹ ਕਿੱਦਾਂ?
ਵਧੀਆ। ਹਾਂਜੀ।
ਚਲ ਆਜੋ। ਦੋਸਤੋ, ਅੱਜ ਅਸੀਂ ਆਏ ਟਾਂਡੇ ਸਰਸ ਮੇਲਾ ਦੇਖਣ। ਸਾਡੇ ਟਾਂਡੇ ਮੇਲਾ ਲੱਗਾ, ਘਰ ਦੇ ਨਾਲ ਆਏ ਆ ਸਾਰੇ। ਚੈੱਕ ਕਰਦੇ ਆ, ਤੁਹਾਨੂੰ ਮੇਲਾ ਦਿਖਾਉਂਦੇ ਆ, ਆਜੋ। ਉਹਨੂੰ ਕਹਿੰਦੇ ਸ਼ੌਪਿੰਗ ਮੇਲਾ।
ਆਜੋ ਆਜੋ ਮਾੜਾ ਜਿਹਾ ਇੱਧਰ। ਮੰਮੀ ਆ ਬੈਗ।
ਸ਼ੌਪਿੰਗ ਮੇਲਾ ਕਹਿੰਦੇ ਇਹਨਾਂ ਨੂੰ। ਪੂਰੇ ਪਰਿਵਾਰ ਦੇ ਨਾਲ ਆਏ ਅਸੀਂ ਦੇਖਣ। ਹਾਂਜੀ ਦੋਸਤੋ, ਬਹੁਤ ਸਾਰੇ ਪੰਘੂੜੇ ਸੀਗੇ। ਮੇਰਾ ਬੇਟਾ ਤੇ ਮੇਰੀ ਵਾਈਫ ਦੇਖਣ ਲੱਗ ਪਏ ਪੰਘੂੜੇ, ਤੇ ਪੰਘੂੜੇ ਲੈਣੇ, ਝੂਟੇ ਲੈਣੇ ਆ। ਕੀ ਲੈਣਾ? ਤੇ ਇਹ ਲੱਗਾ ਜੀ ਟਾਂਡਾ ਮੰਡੀ, ਦਾਣਾ ਮੰਡੀ ਆ ਜੋ ਟਾਂਡੇ ਨਾਲ ਸਬਜ਼ੀ ਮੰਡੀ ਆ। ਖੁਰਾਨਾ ਕਰਿਆਨਾ ਸਟੋਰ, ਜਿੱਥੋਂ ਸੌਦਾ ਲਿਆ ਸੀ ਅਸੀਂ ਕੱਲ੍ਹ, ਤੁਹਾਨੂੰ ਦਿਖਾਇਆ ਰਾਸ਼ਨ, ਉਹਦੇ ਸਾਹਮਣੇ ਬਿਲਕੁਲ ਦਾਣਾ ਮੰਡੀ ਦੇ ਵਿੱਚ ਲੱਗਾ ਮੇਲਾ। ਪੰਦਰਾਂ ਦਿਨ ਦੀ ਪਰਮਿਸ਼ਨ ਲਈ ਇਹਨਾਂ ਨੇ ਅਤੇ ਬਹੁਤ ਸੋਹਣਾ ਮੇਲਾ, ਸ਼ੌਪਿੰਗ ਮੇਲਾ। ਹਰ ਤਰ੍ਹਾਂ ਦੀ ਚੀਜ਼ ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ ਚੀਜ਼ ਇੱਥੋਂ ਲੈ ਸਕਦੇ ਆ। ਅਤੇ ਆਹ ਦੇਖੋ, ਇੱਥੇ ਸੇਲ ਵੀ ਲੱਗੀ ਹੋਈ ਸੀਗੀ ਭਾਂਡਿਆਂ ਦੀ, ਦਸ ਰੁਪਏ, ਵੀਹ ਰੁਪਏ, ਤੀਹ ਰੁਪਏ। ਆਹ ਮਾਈ ਬੁੱਢੀ ਦੇ ਵਾਲ ਜਿਹੜੇ ਬੱਚੇ ਬਹੁਤ ਖਾਂਦੇ ਆ, ਬਹੁਤ ਵਧੀਆ ਬਣਾਏ ਸੀ ਅਤੇ ਉਹ ਵੀ ਲਏ ਅਸੀਂ। ਚਲੋ ਜੀ, ਮੇਲਾ ਅਸੀਂ ਦੇਖ ਲਿਆ, ਬਹਿ ਗਏ ਅਸੀਂ ਗੱਡੀ ਦੇ ਵਿੱਚ ਅਤੇ ਗੱਡੀ ਅਸੀਂ ਤੋਰ ਲਈ ਆ ਜੀ ਅਤੇ ਹੁਣ ਚੱਲੀਏ ਅਸੀਂ ਘਰ ਨੂੰ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ। ਹੁਣ ਅਸੀਂ ਆ ਗਏ ਜੀ ਆਪਣੀ ਜਿੱਥੇ ਗੱਡੀ ਖੜ੍ਹੀ ਕਰੀ ਦੀ ਸ਼ੈੱਡ ਦੇ ਵਿੱਚ ਹਵੇਲੀ। ਲਓ ਜੀ, ਅੰਦਰ ਅਸੀਂ ਲਾਤੀ ਗੱਡੀ, ਹੁਣ ਲਾ ਦੇਣੀ ਆਪਾਂ ਸ਼ੈੱਡ 'ਚ ਗੱਡੀ। ਅਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, thanks for watching.